ਤੂੰ ਵੀ ਚੱਲ। ਬਾਬੂ ਜੀ, ਬਰਾਬਰ ਚੱਲ। ਜਿੱਥੇ ਤੂੰ ਜਾਣਾ ਉੱਥੇ ਚੱਲ, ਸਾਨੂੰ ਨਾ ਬੁਲਾ। ਫੱਟੇ ਮਾਰ ਮਾਰ ਸਾਰੀਏ ਤਾਂ ਟਾਪਾ ਬਾਪੂ ਦਿਲ ਪਰ ਆਪੇ ਜੱਪ ਲਾ, ਕਿਹੜਾ ਦਿਲ ਪਰਵਾਨਾ।
ਵਾਹਿਗੁਰੂ ਜੀ ਕੀ ਫਤਿਹ। ਅੱਜ Baba Deep Singh Sewa Dal ਦੀ ਟੀਮ, ਜੋ ਕਿ ਗੋਰਾਸਰਾ ਸੇਵਾ ਘਰ ਪਿੰਡ ਬਾਘਾ ਦੇ ਵਿੱਚ ਚਲਾਇਆ ਜਾ ਰਿਹਾ, ਇੱਕ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਹਰਿਆਣੇ ਤੋਂ ਇੱਕ ਭੈਣ ਸਾਰਿਆਂ ਨੇ ਦੇਖੀ ਹੋਊਗੀ, ਬਹੁਤ ਮਾੜੀ ਹਾਲਤ 'ਚ ਘੁੰਮਦੇ ਹੁੰਦੇ ਸੀਗੇ। ਇਦਾਂ ਹੀ ਇਹਨਾਂ ਦੀ ਹਾਲਾਤ, ਮਤਲਬ ਇਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ। ਉਹਨਾਂ ਦਾ ਪਰਿਵਾਰ ਜਿਹਦਾ ਭਲਵਾਨ ਦੀ ਬੇਟੀ ਹੁੰਦੀ ਸੀ। ਸਾਡੀ ਸੁਸਾਇਟੀ ਅੱਜ ਤੋਂ 2-3 ਸਾਲ ਪਹਿਲਾਂ ਇਹਨਾਂ ਨੂੰ ਘਰ ਦੇ ਵਿੱਚ ਰਾਸ਼ਨ ਵੀ ਪਹੁੰਚਾਉਂਦੇ ਹੁੰਦੇ ਸੀ, ਪਰ ਇਹ ਬਾਅਦ ਦੇ ਵਿੱਚ ਘਰ 'ਚ ਕੋਈ ਰੋਟੀ ਪਕਾਉਣ ਵਾਲਾ ਨਹੀਂ ਹੋਇਆ ਤਾਂ ਰਾਸ਼ਨ ਬੰਦ ਕਰਤਾ ਸੀ। ਤੇ ਅੱਜ ਸਾਡੇ ਸੁਖਦੀਪ ਵੀਰ ਜੀ ਹੁਣੀ ਇਹਨਾਂ ਨੇ ਫੋਨ ਕੀਤਾ, ਇਹਨਾਂ ਦੀ ਦੁਕਾਨ ਇੱਥੇ ਲੱਗੇ ਆ ਤੇ ਇਹਨਾਂ ਨੇ ਫੋਨ ਮਾਰਿਆ, ਫਿਰ ਤਾਂ ਅੱਜ ਸਾਡੀ ਸੁਸਾਇਟੀ ਇੱਥੇ ਲੈਣ ਆਈ ਆ। ਐਮਸੀ ਖੜੇ ਆ, ਸਾਰੇ ਸ਼ਹਿਰ ਨਿਵਾਸੀ ਖੜੇ ਆ। ਆਓ ਇਹਨਾਂ ਤੋਂ ਪੁੱਛਦੇ ਆ ਇਹਨਾਂ ਦੀ ਹਾਲਾਤ ਇਦਾਂ ਕਿੱਦਾਂ ਬਣੀ ਤੇ ਘਰ ਦੀ ਕੀ ਕੰਡੀਸ਼ਨ ਸੀਗੀ। ਹਾਂਜੀ ਵੀਰ ਜੀ।
ਇਹਨਾਂ ਦੀ ਕੰਡੀਸ਼ਨ ਹੈਗੀ ਜੀ ਕੋਈ 20 ਕੁ ਸਾਲ ਤੋਂ।
ਅੱਛਾ ਜੀ।
ਮਤਲਬ ਪਹਿਲੇ ਥੋੜਾ ਇਫੈਕਟ ਸੀਗਾ, ਹੌਲੀ ਹੌਲੀ ਵੱਧਦਾ ਵੱਧਦਾ।
ਹਾਂਜੀ ਹਾਂਜੀ ਹਾਂਜੀ।
ਦੁੱਖ ਵੀ ਵੱਧਦਾ ਹੀ ਚਲ ਗਿਆ।
ਹਾਂਜੀ।
ਤੇ ਇਹਨਾਂ ਦਾ ਫਿਰ ਹਾਲਾਤ ਵੀ ਇਦਾਂ ਦੇ ਹੁੰਦੇ ਚਲੇ ਗਏ ਤੇ ਇਹਨਾਂ ਦੇ ਜਿਹੜੇ ਮਾਪੇ ਉਹ ਵੀ ਬ੍ਰਿਧ ਸੀ, ਉਹਨਾਂ ਦੀ ਵੀ ਡੈਥ ਹੋ ਗਈ ਦੋਨਾਂ ਦੀ। ਤੇ ਹੁਣ ਇਸ ਵੇਲੇ ਇਹਨਾਂ ਦਾ ਕੋਈ ਆਸਰਾ ਨਹੀਂ ਹੈਗਾ।
ਅੱਛਾ, ਇੱਥੇ ਹੀ ਘੁੰਮਦੇ ਰਹਿੰਦੇ ਸ਼ਹਿਰ ਦੇ ਵਿੱਚ?
ਇੱਥੇ ਸ਼ਹਿਰ ਦੇ ਵਿੱਚ।
ਸ਼ਹਿਰ ਦੇ ਵਿੱਚ।
ਹੁਣ 20-25 ਦਿਨ ਹੋ ਗਏ ਇੱਥੇ ਹੀ ਬੈਠੇ ਆ, ਨਾ ਇਹਨਾਂ ਨੇ ਉੱਠਣਾ ਆ ਇਹਨੇ।
ਅੱਛਾ, ਹੁਣ ਮਤਲਬ ਹਾਲਾਤ ਜ਼ਿਆਦਾ ਮਾੜੇ ਹੋ ਗਏ ਸਿਹਤ ਪੱਖੋਂ।
ਹੁਣ ਇਸ ਵੇਲੇ ਸਿਹਤ ਪੱਖੋਂ ਦਾ ਹਾਲਾਤ ਜ਼ਿਆਦਾ ਹੀ ਖਰਾਬ ਆ, ਉੱਠ ਨਹੀਂ ਹੁੰਦਾ।
ਤੇ ਬਹੁਤ ਬਹੁਤ ਧੰਨਵਾਦ ਆ ਸੁਖਦੀਪ ਵੀਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇਤਲਾਹ ਦਿੱਤੀ ਆ ਤੇ ਇਤਲਾਹ ਦਿੱਤੀ ਤੇ ਅੱਜ ਸਾਡੀ ਸੁਸਾਇਟੀ ਜਿਹੜੀ ਪਹੁੰਚੀ ਆ। ਉੱਧਰ ਲੈ ਜਾਓ, ਉੱਧਰ ਵੇਵ ਚ ਲੈ ਜਾਓ।
ਚੱਕ ਲੈ, ਚੱਕ ਲੈ, ਚੱਕ ਲੈ। ਕੋਈ ਨੀ।